ਗੁਜਰੀ ਦੇ ਚੰਨ, ਮਾਤਾ ਗੁਜਰੀ ਦੇ ਲਾਡਲੇ ਨੂਰੇ ਨਜ਼ਰ, ਜਗਤ ਮਾਤ ਮਾਤਾ ਗੁਜਰੀ ਜੀ ਦੇ ਜ਼ਿਆਏ ਚਸ਼ਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਲਾਂ ਸੌ ਨੜਿਨਵੇਂ ਸੰਨ ਨੂੰ ਭਰ ਜੋਬਨ ਵਿੱਚ ਸਨ। ਖੂਬਸੂਰਤ ਲਿਬਾਸ ਜ਼ੇਬੇ ਗਲੂ ਕਰਕੇ ਪਹਿਨ ਕੇ ਆਪ ਜੀ ਅੱਜ ਵੈਸਾਖੀ ਦੇ ਦਿਨ, ਵੈਸਾਖ ਸੁਹਾਵੇ ਦੇ ਦਿਹਾੜੇ, ਬੈਸਾਖ ਭਲਾ ਸਾਖਾ ਵੇਸ ਕਰੇ, ਤੁਖਾਰੀ ਬਾਰਾਂ ਮਹਾ,
Sikhi Guldasta.
ਬਹੁਤ ਹੀ ਖੂਬਸੂਰਤ ਜਾਮਾ ਪਹਿਨ ਕੇ ਭਰਪੂਰ ਦੀਵਾਨ ਵਿੱਚ ਆਏ। ਉਹਨਾਂ ਦੇ ਗਲ ਉਸ ਦਿਨ ਜੋ ਲਿਬਾਸ ਸੀ, ਪੋਸ਼ਾਕ ਸੀ, ਉਸ ਦਾ ਜ਼ਿਕਰ ਕਰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲੇ ਗੁਰਸਿੱਖ
ਸਾਦੇ ਲਫ਼ਜ਼ਾਂ 'ਚ ਬੋਲਣਾ।
ਭਾਈ ਨੰਦ ਲਾਲ ਸਾਹਿਬ ਜੀ ਨੇ ਫਾਰਸੀ ਦੇ ਇੱਕ ਸ਼ੇਰ ਅੰਦਰ ਗੱਲ ਕਲਮਬੰਦ ਕੀਤੀ।
ਫਾਰਸੀ ਨਾ ਪੜ੍ਹ ਨਾ ਇਹ ਨਾ ਪੜ੍ਹੀ।
ਅੱਜ ਮੈਨੂੰ ਇਹ ਖਬਰ ਪੁੱਜੀ ਹੈ ਤੇ ਮੈਂ ਇਸ ਨਾਲ ਕੋਈ ਪਰੇਸ਼ਾਨ ਨਹੀਂ ਹੋਇਆ ਕਿ ਕੁਝ ਨੌਜਵਾਨਾਂ ਦਾ ਇਹ ਵਿਚਾਰ ਹੈ ਕਿ ਭਾਈ ਜੀ ਫਾਰਸੀ ਦੇ ਅੱਖਰ ਨਾ ਬੋਲਿਆ ਕਰਨ, ਪਰ ਹਾਲੇ ਤਾਂ ਅਸਾਂ ਆਰੰਭ ਹੀ ਨਹੀਂ ਕੀਤੀ ਫਾਰਸੀ। ਜੇ ਬਿਗਨਿੰਗ ਤੇ ਤੁਸੀਂ ਇਨਕਾਰ ਕਰ ਗਏ ਹੋ ਤੇ ਸਾਡੇ ਮਾਨੇਵਰ ਸਰਦਾਰ ਸਾਹਿਬ ਸਰਦਾਰ ਅਮੀਰ ਸਿੰਘ ਜੀ ਨੇ ਇੱਕ ਅਮੀਰਾਨਾ ਖਿਆਲ ਦਾਸਾਂ ਨੂੰ ਜਿੱਥੇ ਤੁਸੀਂ ਬਿਠਾਇਆ ਹੈ ਉਸ ਕਮਰੇ ਵਿੱਚ ਆ ਕੇ ਦਿੱਤਾ ਹੈ ਕਿ ਸਾਡਾ ਮਨ ਹੈ ਕਿ ਤੁਸਾਂ ਕੁਛ ਇੱਕ ਅੱਧੀ ਟੇਪ ਫਾਰਸੀ ਦੇ ਕੀਰਤਨ ਦੀ ਵੀ ਸਾਨੂੰ ਕਰਕੇ ਦੇ ਜਾਓ।
ਤਿੰਨ ਸੌ ਸਾਲਾਂ ਤੇ ਸਾਨੂੰ
ਅਸਾਂ ਕੌਣ ਹਾਂ ਕਰਨ ਵਾਲੇ ਜਾਂ ਗਾਉਣ ਵਾਲੇ, ਇਹ ਤੇ ਗੁਰੂ ਅਤੇ ਆਪ ਜੀ ਦੀ ਬਖਸ਼ਿਸ਼ ਹੋਵੇਗੀ।
ਆਪ ਛਪਾਏ
ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ।
ਤਿੰਨ ਸੌ ਸਾਲਾਂ ਤੇ ਬੜਾ।
ਮੈਂ ਅੰਮ੍ਰਿਤ ਵੇਲੇ ਦੇ ਕੀਰਤਨ ਸੇਵਾ ਅੰਦਰ ਬੇਨਤੀ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਬਾਪੂ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਅੰਦਰ ਦੋ ਪਾਠਸ਼ਾਲਾ ਖੋਲ੍ਹੀਆਂ ਸਨ ਤੇ ਦੋਹਾਂ ਦੇ ਜੋ ਮੁੱਖ ਅਧਿਆਪਕ ਸਨ, ਹੈਡਮਾਸਟਰਸ, ਮੁੱਖ ਚਾਲਕ, ਉਹ ਹਿੰਦੁਸਤਾਨ ਦੇ ਉਸ ਵੇਲੇ ਦੇ ਮਹਾਨ ਆਲਮ ਫਾਜ਼ਲ ਅਦੀਬ ਸਨ। ਜੋ ਹਿੰਦੀ ਅਤੇ ਸੰਸਕ੍ਰਿਤ ਪੜ੍ਹਾਉਂਦੇ ਸਨ, ਉਹ ਕਸ਼ਮੀਰ ਦੇ ਮਟਨ ਸ਼ਹਿਰ ਦੇ ਸ਼੍ਰੀ ਅੜੂ ਰਾਮ ਜੀ ਦੇ ਸਪੂਤ ਪੰਡਤ ਤੇ ਸ਼ਾਸਤਰੀ ਕਿਰਪਾ ਰਾਮ ਜੀ ਸਨ। ਯਾਦ ਰਹੇ, ਉਹੀਓ ਕਿਰਪਾ ਰਾਮ ਜੀ ਜੋ ਤਕਰੀਬਨ ਪੰਜ ਸੌ ਬ੍ਰਾਹਮਣਾਂ ਦਾ ਜੱਥਾ ਲੈ ਕੇ ਏਮਨਾਬਾਦ, ਵਜ਼ੀਰਾਬਾਦ, ਕਸ਼ਮੀਰ, ਬਾਰਾਮੂਲਾ, ਸ੍ਰੀਨਗਰ ਤੋਂ ਚਲਦੇ ਚਲਾਉਂਦੇ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਆਪਣੇ ਧਰਮ ਦੀ ਬੌੜੀ ਪਾਉਣ ਆਏ ਸੀ ਤੇ ਜਿਨ੍ਹਾਂ ਦੀ ਫਰਿਆਦ ਸੁਣ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਵਿੱਚ ਸਿਰ ਦੇਣਾ ਮਨਜ਼ੂਰ ਕਰ ਲਿਆ ਸੀ, ਉਹ ਕਿਰਪਾ ਰਾਮ ਦਾ ਜ਼ਿਕਰ ਕਰ ਰਿਹਾ ਹਾਂ। ਤੇ ਉਹੀਓ ਕਿਰਪਾ ਰਾਮ ਬੈਸਾਖੀ ਦੇ ਦਿਨ ਕਈ ਹਜ਼ਾਰਾਂ ਬ੍ਰਾਹਮਣਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਵਿੱਚ ਅੰਮ੍ਰਿਤਧਾਰੀ ਸਿੰਘ ਸਜਿਆ ਸੀ, ਜਿਨ੍ਹਾਂ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਨੇ ਦਿੱਲੀ ਦੇ ਚਾਂਦਨੀ ਚੌਕ ਅੰਦਰ ਜਾਮੇ ਸ਼ਹਾਦਤ ਨੋਸ਼ ਕੀਤਾ ਸੀ। ਮੈਨੂੰ ਇੱਕ ਆਦਤ ਹੈ, ਸ਼ਾਇਦ ਸਾਰਿਆਂ ਨੂੰ ਪਸੰਦ ਨਾ ਹੋਵੇ, ਕਿ ਹਰ ਗੱਲ ਨੂੰ ਜਿੱਥੋਂ ਤੱਕ ਹੋ ਸਕੇ ਦਿਮਾਗੀ ਟੁੱਬੀ ਲਾ ਕੇ ਕੱਢਣਾ ਵੀ ਇਹ ਗੱਲ ਕਿੱਥੋਂ ਚੱਲੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸੰਸਕ੍ਰਿਤ ਕਿਸ ਤੋਂ ਪੜ੍ਹੀ ਸੀ ਤੇ ਉਹ ਕੌਣ ਪੁਰਸ਼ ਸੀ ਜਿਹੜਾ ਕਸ਼ਮੀਰ ਤੋਂ ਪੰਡਤਾਂ ਦਾ ਜੱਥਾ ਲੈ ਕੇ ਗਲ ਪੱਲੂ ਪਾ ਕੇ ਵਾਸਤਾ ਪਾਉਣ ਆਇਆ ਸੀ ਕਿ ਸਾਡੀ ਇੱਜ਼ਤ, ਪਾਕਦਾਮਨੀ, ਤਨ ਤਾਮ ਸਭ ਕੁਝ ਖਤਰੇ ਵਿੱਚ ਪੈ ਗਿਆ ਹੈ ਤੇ ਕਤਲਆਮ ਹੋ ਰਹੀ ਹੈ। ਤੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚੂੰਕਿ ਉਚੇਚਾ ਉਹਨੂੰ ਆਪਣੇ ਪਾਠਸ਼ਾਲਾ ਦਾ ਮੁਖੀ ਬਣਾਇਆ ਹੋਇਆ ਸੀ ਤੇ ਮਹਾਰਾਜ ਨੇ ਉਹਦਾ ਕਹਿਣਾ ਜ਼ਰੂਰ ਮੰਨਿਆ ਸੀ ਉਦੋਂ। ਤੇ ਨਾਲ ਦੀ ਨਾਲ ਬੈਸਾਖੀ ਦੇ ਦਿਨ ਸੈਂਕੜੇ ਪੰਡਤਾਂ ਨੂੰ ਲੈ ਕੇ ਇਹ ਕਸ਼ਮੀਰ ਦਾ ਮਹਾ ਵਿਦਵਾਨ ਅੜੂ ਰਾਮ ਦੇ ਪੁੱਤਰ ਸ਼੍ਰੀ ਪੰਡਿਤ ਕਿਰਪਾ ਰਾਮ ਜੀ ਕਸ਼ਮੀਰ ਤੋਂ ਚੱਲ ਕੇ ਆਏ ਤੇ ਇਹਨਾਂ ਨੇ ਅੰਮ੍ਰਿਤ ਪਾਨ ਕੀਤਾ ਸੀ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੰਜਾਬ, ਜ਼ਿਲ੍ਹਾ ਜਲੰਧਰ, ਤਹਿਸੀਲ ਨਵਾਂ ਸ਼ਹਿਰ, ਪਿੰਡ ਸਲੋਹ ਦੇ ਮੁਨਸ਼ੀ ਪੀਰ ਮੁਹੰਮਦ ਕੋਲੋਂ ਗੁਰੂ ਤੇਗ ਬਹਾਦਰ ਜੀ ਨੇ ਉਰਦੂ ਤੇ ਪਰਸ਼ੀਅਨ ਫਾਰਸੀ ਪੜ੍ਹਾਈ ਸੀ। ਕਿਵੇਂ ਇਨਕਾਰ ਹੋਵੇ ਇਸ ਗੱਲ ਤੋਂ? ਤਾਂ ਵੀ ਮੈਂ ਯਤਨ ਕਰਦਾ ਹਾਂ ਕਿ ਛੇ ਸੱਤ ਲਫ਼ਜ਼ ਬੋਲ ਕੇ ਜਿਹੜਾ ਕੁਛ ਵੀ ਨਹੀਂ ਪੜ੍ਹਿਆ ਹੋਇਆ ਮੇਰੇ ਵਾਂਗੂ, ਉਹਨੂੰ ਵੀ ਕੁਛ ਨਾ ਕੁਛ ਪਤਾ ਲੱਗ ਜਾਏ ਕਿ ਮੈਂ ਗੱਲ ਕੀ ਕੀਤੀ ਹੈ। ਮੈਨੂੰ ਤਾਂ ਆਦਤ ਹੈ ਕਿ ਇੱਕ ਲਫ਼ਜ਼ ਦੇ ਅੱਠ ਅੱਠ ਲਫ਼ਜ਼ ਬੋਲਣੇ, ਇੰਤਖਾਬ ਤੇ ਚੁਣਾਵ ਆਪ ਜੀ ਦਾ ਸਰਕਾਰ ਦਾ ਹੈ। ਤੋ ਮੈਂ ਫਿਰ ਵੀ ਯਤਨ ਕਰਾਂਗਾ ਕਿ ਮੈਂ ਰੁਕਣ ਨਾਲੋਂ ਤਾਂ ਚਾਹੁੰਦਾ ਹਾਂ ਕਿਸੇ ਭਾਸ਼ਾ ਦਾ ਲਫ਼ਜ਼ ਕਹਿ ਕੇ ਅੱਗੇ ਤੁਰ ਜਾਵਾਂ। ਤੋ ਖੈਰ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਫਾਰਸੀ ਦੇ ਉਸਤਾਦ ਸਨ, ਯਾਦ ਰਹੇ, ਹਾਂ, ਇਹ ਉਸਤਾਦ ਹਕੂਮਤ ਨੇ ਲਿਆਂਦਾ, ਦਿੱਲੀ ਤੋਂ ਆਰਡੀਨੈਂਸ ਜਾਰੀ ਹੋਇਆ ਸੂਬਾ ਸਰਹੰਦ ਦੇ ਰਾਹੀਂ।
ਤਿੰਨ ਸੌ ਸਾਲਾਂ ਦਾ।
ਉਦੋਂ ਮੁਨਸ਼ੀ ਪੀਰ ਮੁਹੰਮਦ ਜੀ ਨੂੰ ਫੌਜਾਂ ਨੇ ਬੁਲਾਇਆ, ਸਰਕਾਰ ਨੇ ਬੁਲਾਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਛਾਣ ਕਰਨੀ ਸੀ, ਆਪ ਮਾਛੀਵਾੜੇ ਤੋਂ ਗਨੀ ਖਾਂ ਤੇ ਨਬੀ ਖਾਂ ਦੇ ਮੋਢਿਆਂ ਉੱਤੇ ਉੱਚ ਦੇ ਪੀਰ ਬਣ ਕੇ ਨਿਕਲੇ ਤੇ ਹਕੂਮਤ ਦੇ ਸਿਪਾਹੀਆਂ ਨੇ, ਫੌਜ ਦੀਆਂ ਟੁਕੜੀਆਂ ਨੇ ਘੇਰਾ ਪਾ ਲਿਆ ਕਿ ਪਹਿਲੇ ਪਛਾਣਨ ਤੋਂ ਬਾਅਦ ਜਾਣ ਦੇਵਾਂਗੇ, ਮਤਾਂ ਇਹ ਪੀਰ ਗੁਰੂ ਗੋਬਿੰਦ ਸਿੰਘ ਨਾ ਹੋਵੇ, ਬਾਗੀ ਗੁਰੂ ਨਾ ਹੋਵੇ। ਤੋ ਜਦੋਂ ਚਮਕੌਰ ਦੀ ਲੜਾਈ ਚੋਂ, ਇਹਨਾਂ ਬੱਚਿਆਂ ਨੂੰ ਆਰਾਮ ਨਾਲ ਬਿਠਾਇਓ ਜੀ, ਪਹਿਲੀ ਕਤਾਰ ਅੰਦਰ ਤਾਂ ਜਿਹਨੂੰ ਚਾਰ ਕੁ ਘੰਟੇ ਚੌਂਕੜੀ ਲਾਉਣੀ ਆਵੇ ਉਹਨੂੰ ਬਹਿਣਾ ਚਾਹੀਦਾ। ਤੋ ਖੈਰ, ਮੈਂ ਮਸ਼ਕੂਰ ਹਾਂ ਕਿ ਤੁਸਾਂ ਸਮਾਂ ਦਿੰਦੇ ਹੋ। ਸਫੇ ਅੱਵਲ ਵਿੱਚ ਜ਼ਿੰਮੇਵਾਰੀ ਵੱਧ ਜਾਂਦੀ ਹੈ। ਜਿਵੇਂ ਸਟੇਜ ਤੇ ਆਉਣ ਵਾਲੇ ਦੀ ਰਿਸਪੌਂਸਿਬਿਲਟੀ, ਚੌੜ ਢਾਲਣ ਵਾਲੇ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਦੂਰ ਨੇੜੇ ਤੇ ਭਾਵੇਂ ਥੋੜ੍ਹਾ ਚਿਰ ਕੋਈ ਅੱਖਾਂ ਵੀ ਬੰਦ ਕਰ ਲਵੇ, ਨਾ ਪਹਿਲੀਆਂ ਕਤਾਰਾਂ ਦਿਆਂ ਨੂੰ ਇੱਦਾਂ ਕਰਨਾ ਕਰ ਹੁੰਦਾ ਹੈ ਤੇ ਨਾ ਸਟੇਜ ਤੇ, ਨਾ ਚੌੜ ਢਾਲਣ ਵਾਲੇ ਤੋਂ। ਇਸ ਲਈ ਸਾਵਧਾਨੀ ਦੀ ਬੜੀ ਜ਼ਰੂਰਤ ਹੈ। ਤੋ ਮੁਨਸ਼ੀ ਪੀਰ ਮੁਹੰਮਦ ਨੂੰ ਬੁਲਾਇਆ ਗਿਆ। ਗੁਰੂ ਸਾਹਿਬ ਜੀ ਦਾ ਇਹ ਪਲੰਗ ਜੋ ਪਠਾਨ ਨੌਜਵਾਨਾਂ ਨੇ ਚੱਕਿਆ ਹੋਇਆ ਸੀ, ਇਹਨੂੰ ਘੇਰਾ ਪਾ ਲਿਆ ਕਿ ਪਛਾਣ ਤੋਂ ਬਾਅਦ, ਮੁਕੰਮਲ ਪਹਿਚਾਣ ਤੋਂ ਬਾਅਦ ਅਸੀਂ ਘੇਰੇ ਵਿੱਚੋਂ ਗੁਰੂ ਨੂੰ ਨਿਕਲਣ ਦੇਵਾਂਗੇ। ਉਦਣ ਪਛਾਣਨ ਵਾਲਾ ਮੁਨਸ਼ੀ ਪੀਰ ਮੁਹੰਮਦ ਹੀ ਸੀ, ਜਿਹੜੇ ਗੁਰੂ ਸਾਹਿਬ ਜੀ ਨੂੰ ਫਾਰਸੀ ਪੜ੍ਹਾਉਂਦੇ ਰਹੇ। ਫਿਰ ਕੀ ਹੋਇਆ ਤੁਸੀਂ ਸਾਰੇ ਜਾਣਦੇ ਹੀ ਹੋ। ਖੈਰ, ਇਹਨੇ ਕੀ ਦੱਸਿਆ ਤੇ ਕੀ ਨੇ ਦੱਸਿਆ, ਇਹ ਗੱਲ ਕਹਿੰਦਿਆਂ ਮੈਨੂੰ ਯਾਦ ਆਉਂਦੇ ਨੇ ਆਪਣੇ ਪਰਮ ਮਿੱਤਰ ਕਾਨਪੁਰ ਵਾਲੇ ਸਰਦਾਰ ਸਾਹਿਬ ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਹੋਰ ਸੱਜਣ, ਜਿਨ੍ਹਾਂ ਤਿੰਨ ਸੌ ਸਾਲਾ ਸ੍ਰੀ ਗੁਰੂ ਗੋ- ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਉੱਤੇ ਪਟਨੇ ਸਾਹਿਬ ਦੀ ਸਰਜ਼ਮੀਨ ਅੰਦਰ ਆਪ ਦੇ ਦਾਸਾਂ ਨੂੰ ਹੁਕਮ ਭੇਜਿਆ ਸੀ ਕਿ ਤੁਸੀਂ ਫਾਰਸੀ ਦੇ ਕੀਰਤਨ ਦੀ ਤਿਆਰੀ ਕਰਨੀ ਹੈ।
ਫਾਰਸੀ
ਤੇ ਗੁਰੂ ਸਾਹਿਬ ਜੀ ਦੇ ਤਖਤ ਉੱਤੇ ਉਸ ਵੇਲੇ ਜ਼ਾਕਿਰ ਹੁਸੈਨ ਜੀ, ਨਵਾਬ ਮਲੇਰਕੋਟਲਾ, ਬੇਗਮ ਨਵੇ ਮਲੇਰਕੋਟਲਾ ਗੁਰੂ ਸਾਹਿਬ ਜੀ ਦੀਆਂ ਵਸਤੂਆਂ ਲੈ ਕੇ ਹਵਾਈ ਜਹਾਜ਼ ਵਿੱਚ ਆਏ ਸਨ ਕਿ ਇਹ ਸਾਡੇ ਤੇ ਬਖਸ਼ਿਸ਼ ਹੋਈ ਹੋਈ ਹੈ ਖੰਡੇ ਤੇ ਕਿਰਪਾਨ ਦੀ।
ਮਲੇਰ
ਤੋ ਇਸ ਤਰ੍ਹਾਂ ਦੇ ਨਾਲ ਫਿਰ ਆਪ ਦੇ ਦਾਸਰਿਆਂ ਨੂੰ ਹੁਕਮ ਹੋਇਆ ਕਿ ਭਾਈ ਨੰਦ ਲਾਲ ਸਾਹਿਬ ਜੀ ਦੀਆਂ ਗਜ਼ਲਾਂ ਗਾਓ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ ਗਾਓ ਜੋ ਉਹਨਾਂ ਨੇ ਖਤ ਲਿਖਿਆ ਹੈ ਔਰੰਗਜ਼ੇਬ ਨੂੰ। ਤੋ ਉਦੋਂ ਤੋਂ ਬੜੀ ਪ੍ਰੈਕਟਿਸ ਸੀ, ਹੁਣ ਵੀ ਕੁਛ ਨਾ ਕੁਛ ਕਹਿ ਹੋ ਹੀ ਜਾਂਦਾ ਹੈ। ਮੈਂ ਖਿਮਾ ਮੰਗਦਾ ਹਾਂ, ਪਰ ਤਾਂ ਵੀ ਯਤਨ ਕਰਦਾ ਹਾਂ ਕਿ ਕੁਛ ਨਾ ਕੁਛ ਸਾਨੂੰ ਸਾਰਿਆਂ ਨੂੰ ਪਤਾ ਲੱਗਦਾ ਜਾਏ ਤੇ ਮੈਂ ਆਪਣੀ ਸੰਥਿਆ ਆਪ ਜੀ ਨੂੰ ਸੁਣਾ ਕੇ ਆਪਣੇ ਭਾਗ ਸਮਝਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਰ ਜਵਾਨੀ ਵਿੱਚ ਜੋ ਸਿਖਰਾਂ ਦਾ ਕੰਮ ਕੀਤਾ ਉਹ ਇਹੋ ਹੀ ਸੀ ਜਿਸ ਦੀ ਯਾਦ ਅੰਦਰ ਤੁਸੀਂ ਬੈਠੇ ਹੋ। ਇਹ ਨਹੀਂ ਮੈਂ ਕਹਿੰਦਾ ਕਿ ਉਹਨਾਂ ਦੀ ਜ਼ਿੰਦਗੀ ਦੇ ਬਾਕੀ ਦੇ ਕੰਮ ਕੁਝ ਹਲਕੇ ਸਨ, ਪਰ ਜਿਵੇਂ ਜਵਾਨੀ ਭੁੱਲ ਕੇ ਆਈ ਹੋਈ ਸੀ ਤੇ ਭਰਪੂਰ ਸ਼ਬਾਬ ਸੀ, ਆਲਮੇ ਸ਼ਬਾਬ ਅੰਦਰ ਗੁਰੂ ਸਾਹਿਬ ਜੀ ਨੇ ਖਾਲਸੇ ਦੀ ਸਾਜਨਾ ਕਰਕੇ ਇੱਕ ਸਿਖਰਾਂ ਦਾ ਕੰਮ ਕੀਤਾ ਹੈ, ਪੀਕ ਦਾ ਕੰਮ ਕੀਤਾ ਹੈ।
ਦੋ ਆਲਮ
ਮੈਂ ਇਹ ਕਹਿ ਰਿਹਾ ਸੀ ਕਿ ਗੁਰੂ ਸਾਹਿਬ ਜੀ ਜਿਹੜਾ ਉਸ ਦਿਨ ਚੋਗਾ ਪਹਿਨ ਕੇ ਆਏ, ਜਾਮਾ ਸਜਾ ਕੇ ਆਏ, ਪੋਸ਼ਿਸ਼ ਜ਼ੇਬੇ ਗਲੂ ਕਰਕੇ ਆਏ, ਜ਼ੇਬੇ ਗਲੂ ਗਲ ਵਿੱਚ ਪਾ ਕੇ ਜੋ ਮਹਾਰਾਜ ਪਹਿਨ ਕੇ ਆਏ ਨਾ ਪੁਸ਼ਾਕ, ਉਹਦਾ ਜ਼ਿਕਰ ਮੈਂ ਕੋਈ ਤੁੱਲ ਨਹੀਂ ਲਾਉਂਦਾ, ਨੰਦ ਲਾਲ ਜੀ ਨੇ ਕੀਤਾ ਹੈ ਤੌਸੀਫੋ ਸਨਾ ਅੰਦਰ, ਫਾਰਸੀ ਦੇ ਇੱਕ ਸ਼ੇਰ ਅੰਦਰ।
ਕੋਟ ਪੈਨ
ਆਪ ਜੀ ਕਹਿੰਦੇ ਨੇ ਦੋ ਆਲਮ ਗਸ਼ਤ ਰੰਗੀ ਅਜ਼ ਤਫੈਲਸ਼, ਸ਼ੀਨ ਮੈਨੇ his, H I S, his ਮੈਨੇ ਉਸਕੇ, ਉਸਕੇ ਤਫੈਲ ਸੇ, ਬਰਕਤ ਸੇ, ਰਹਿਮਤ ਸੇ, ਪ੍ਰਸਾਦ, ਪ੍ਰਸਾਦ ਸੇ ਦੋਨੋਂ ਹੀ ਜਹਾਨ ਰੰਗੀਨ ਹੋ ਗਏ।
ਦੋ ਆਲਮ ਗਸ਼ਤ ਰੰਗੀ ਅਜ਼ ਤਫੈਲਿਸ਼, ਚੋ ਸ਼ਾਹਮ ਜਾਮਾ ਰੰਗੀ ਦਰ ਗਲੂ ਕਰਦ। ਜਦੋਂ ਮੇਰੇ ਸ਼ਾਹ ਜੀ ਨੇ, ਪੰਥ ਦੇ ਵਾਲੀ ਨੇ, ਬਾਬਾ ਨੰਦ ਲਾਲ ਕਹਿੰਦੇ ਨੇ ਕਿ ਜਦੋਂ ਰੰਗੀਨ ਜਾਮਾ ਗਲ ਵਿੱਚ ਪਾਇਆ ਤੇ ਦੋਨੋਂ ਹੀ ਜਹਾਨ ਰੰਗੇ ਗਏ।
ਦੋ ਆਲਮ
ਦੋ ਆਲਮ ਗਸ਼ਤ ਰੰਗੀ ਅਜ਼ ਤਫੈਲਿਸ਼, ਚੋ ਸ਼ਾਹਮ ਜਾਮਾ ਰੰਗੀ ਦਰ ਗਲੂ ਕਰਦ। ਨੰਦ ਲਾਲ ਜੀ ਨੇ ਇਉਂ ਲਿਖਿਆ, ਗੁਰੂ ਸਾਹਿਬ ਜੀ ਨੇ ਤਲਵਾਰ ਲਹਿਰਾਈ ਤੇ ਸਿਰ ਦੀ ਮੰਗ ਕੀਤੀ। ਖਾਲਸਾ ਜੀ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਤੱਕ, ਸੋਲਾਂ ਸੌ ਨੜਿਨਵੇਂ ਤੱਕ, ਤਕਰੀਬਨ ਦੋ ਸੌ ਕੋਈ ਉਨਤਾਲੀ ਸਾਲ ਦੇ ਨੇੜੇ ਗੱਲ ਆਉਂਦੀ ਹੈ। ਇਦੋਂ ਤੱਕ ਕਿਸੇ ਗੁਰੂ ਨੇ ਸੰਗਤ ਵਿੱਚ ਆ ਕੇ ਹੋਰ ਤਾਂ ਕੋਈ ਗੱਲ ਮੰਗੀ ਹੋਵੇ, ਮੰਗੀ ਹੋਵੇ, ਕਹੀ ਹੋਵੇ, ਸੰਗਤਾਂ ਦੀ ਅਗਵਾਈ ਲਈ, ਰਹਿਨੁਮਾਈ ਲਈ ਕਹੀ ਹੋਵੇ, ਪਰ ਸਿਰ ਨਹੀਂ ਸੀ ਕਿਸੇ ਨੇ ਮੰਗਿਆ, ਸੀਸ ਨਹੀਂ ਸੀ ਮੰਗਿਆ। ਵਾਹ ਵਾਹ। ਗੁਰੂ ਮਹਾਰਾਜ ਜੀ ਨੇ ਜਦੋਂ ਸਿਰ ਮੰਗਿਆ, ਸੰਨਾਟਾ ਛਾਣਾ, ਚੁੱਪ ਛਾਉਣੀ, ਭੈ ਛਾ ਜਾਣਾ, ਖਾਮੋਸ਼ੀ ਛਾ ਜਾਣੀ ਕੁਦਰਤੀ ਬਾਤ ਸੀ। ਇਸ ਆਲਮੇ ਖਾਮੋਸ਼ੀ ਵਿੱਚੋਂ ਗੁਰੂ ਗੁਰੂ ਕਰਦਾ ਇੱਕ ਗੱਭਰੂ, ਗੱਭਰੂ ਮੁੰਡਾ ਮਹਾਰਾਜ ਕੋਲ ਆ ਗਿਆ।
ਜਿਹੜੀ ਸਵੇਰੇ
ਸਵੇਰ ਦੀ ਗੱਲ ਤੁਸਾਂ ਸੁਣ ਚੁੱਕੇ ਆ।
ਦਿੱਲੀ ਤੋਂ।
ਆਪ ਜੀ ਉਸ ਨੂੰ ਬਾਂਹ ਤੋਂ ਪਕੜ ਕੇ ਨੇੜੇ ਹੀ ਤੰਬੂ ਲਗਾਇਆ ਹੋਇਆ ਸੀ, ਖਿੱਚ ਕੇ ਉਹਦੇ ਵਿੱਚ ਲੈ ਗਏ, ਝਪਟਾ ਮਾਰ ਕੇ ਮਹਾਰਾਜ ਲੈ ਗਏ। ਸੰਗਤਾਂ ਨੇ ਸੁਣਿਆ, ਠਾਹ ਦੀ ਆਵਾਜ਼ ਹੋਈ। ਮਹਾਰਾਜ ਨੇ ਉਹਨੂੰ ਝਟਕਾ ਖਿਲਾਇਆ, ਤਲਵਾਰ ਚਲਾਈ ਤੇ ਫਿਰ ਤਰਪ ਤਰਪ ਕਰਦੀ ਹੋਈ ਲਹੂ ਨਹਾਤੀ ਤੇਗ ਲੈ ਕੇ ਬਾਹਰ ਆਏ। ਪਹਿਲਾਂ ਨਾਲੋਂ ਵੀ ਜਲਾਲ ਵਿੱਚ ਆ ਕੇ ਐਲਾਨ ਕੀਤਾ, ਇੱਕ ਸਿਰ ਨਾ ਕਾਫੀ ਹੈ, ਇੱਕ ਹੋਰ ਚਾਹੀਦਾ ਹੈ। ਕਮਾਲ ਹੋਈ, ਕਿਸੇ ਗੁਰੂ ਵਿਅਕਤੀ ਨੇ ਐਸਾ ਨਹੀਂ ਕੀਤਾ। ਇਹ ਕੀ ਬਣਿਆ? ਕੋਨੇ ਕੋਨੇ ਚੋਂ, ਭਾਰਤ ਦੇ ਹਰ ਹਿੱਸੇ ਖਿੱਤੇ ਚੋਂ ਬੰਦੇ ਬੁਲਾ ਕੇ ਇਹ ਕੁਛ ਕਰਨਾ ਹੈ। ਪਹਿਲਾਂ ਕੀਰਤਨ ਸੁਣਾ ਲਿਆ, ਹੁਣ ਸਿਰ ਪਿਆ ਮੰਗਦਾ ਹੈ, ਇਹ ਕੀ ਬਣਿਆ? ਜਿਹੜੇ ਗੁਰਗੱਦੀ ਦੇ ਦੋਖੀ ਵੀ ਸਨ, ਕਿਉਂਕਿ ਗੁਰੂ ਨਾਨਕ ਦੇਵ ਦੇ ਵੇਲੇ ਤੋਂ ਹੀ ਚੱਲੇ ਆਏ ਸਨ। ਗੁਰੂ ਅਰਜਨ ਦੇਵ ਜੀ ਦੇ ਵੇਲੇ ਤੇ ਡਾਢਾ ਮੁਕਾਬਲਾ ਹੋ ਗਿਆ ਸੀ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਵੀ ਤੁਸੀਂ ਜਾਣਦੇ ਹੋ ਕਿਵੇਂ ਗੁਰਗੱਦੀ ਦੇ ਦੋਖੀਆਂ ਨੇ ਲੱਤ ਮਾਰ ਕੇ ਤੀਜੇ ਗੁਰੂ ਨੂੰ ਭੋਏਂ ਸਿੱਟ ਦਿੱਤਾ ਸੀ। ਤੋ ਗੁਰੂ ਘਰ ਦੇ ਵਿਰੋਧੀ ਵੀ ਵਿੱਚ ਬੈਠੇ ਹੋ ਸਨ, ਉਹਨਾਂ ਨੇ ਤਾਂ ਇਉਂ ਕਹਿਣਾ ਸ਼ੁਰੂ ਹੋ ਗਿਆ ਕਰ ਦਿੱਤਾ ਕਿ ਪੌਣੇ ਦਸ ਵਰੇ ਦੀ ਉਮਰ ਅੰਦਰ ਸਿਰ ਤੋਂ ਪਿਓ ਦਾ ਸਾਇਆ, ਬਾਪੂ ਜੀ ਦਾ ਸਾਇਆ, ਗੁਰੂ ਤੇਗ ਬਹਾਦਰ ਜੀ ਦਾ ਸਾਇਆ ਉੱਠ ਜਾਣ ਨਾਲ ਯਤੀਮੀ ਦਾ ਬੋਝ ਇਸ ਨੌਜਵਾਨ ਦੇ ਸਿਰ ਤੇ ਪੈ ਗਿਆ ਹੈ ਤੇ ਇਹਦਾ ਸਿਰ ਫਿਰ ਗਿਆ ਹੈ, ਸ਼ੋਰੀਦਾ ਸਰ ਹੋ ਗਿਆ ਹੈ।
ਤਵਾਜ਼ਨ ਖੋ ਬੈਠਾ ਹੈ, ਦਿਮਾਗੀ ਸੰਤੁਲਤਾ ਜ਼ਾਇਆ ਕਰ ਬੈਠਾ ਹੈ। ਇਹ ਸਿਰ ਫਿਰਿਆਂ ਦੀਆਂ ਗੱਲਾਂ ਨੇ, ਇੱਕ ਤੋਂ ਬਾਅਦ ਦੂਜਾ ਸਿਰ ਪਿਆ ਮੰਗਦਾ ਹੈ। ਇਹ ਤਾਂ ਕੁਝ ਐਸਾ ਹੀ ਸੋਚ ਰਹੇ ਸਨ। ਇੱਕ ਹੋਰ ਆਇਆ, ਪਹਿਲਾ ਤਾਂ ਪੰਜਾਬ ਦੀ ਰਾਜਧਾਨੀ ਚੋਂ ਆਇਆ ਤੇ ਦੂਜਾ ਹਿੰਦ ਦੀ ਰਾਜਧਾਨੀ ਚੋਂ ਆਇਆ। ਪਹਿਲੀ ਰਾਜਧਾਨੀ ਵਿੱਚ ਵੀ ਗੁਰੂ ਜੋਤ ਨੂੰ ਤਸੀਹੇ ਦਿੱਤੇ ਗਏ ਸਨ ਤੇ ਇਸ ਵੱਡੀ ਰਾਜਧਾਨੀ ਅੰਦਰ ਤੇ ਹਾਲੇ ਕੱਲ੍ਹ ਦੀ ਗੱਲ ਏ ਕਿ ਸਿੱਖ ਸੰਗਤਾਂ ਦਾ ਦਿਲ ਵਲੂੰਧਰਿਆ ਗਿਆ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਰੇ ਇਜਲਾਸ ਤਹੇ ਤੇਗ ਕੀਤਾ ਗਿਆ ਹੈ ਤੇ ਆਪ ਜੀ ਦਾ ਧੜ ਤੇ ਸਿਰ ਘੰਟਿਆਂ ਬੱਧੀ ਪਹਿਰਾਂ ਬੱਧੀ ਉੱਥੇ ਪਿਆ ਰਿਹਾ। ਐਲਾਨ ਤੇ ਐਲਾਨ ਹੋਇਆ, ਦਿੱਲੀ ਵਿੱਚ ਜੇ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ ਹੋਵੇ ਤੇ ਆਪਣੇ ਪੇਸ਼ਵਾ ਦਾ ਕਤਲਸ਼ੁਦਾ ਸਿਰ ਔਰ ਧੜ ਸੰਭਾਲ ਸਕਦਾ ਹੈ। ਹਕੂਮਤ ਸੋਚਦੀ ਸੀ ਅਸਾਂ ਵੇਖੀਏ ਕਿ ਸਾਡੇ ਸਾਹਮਣੇ ਕੋਈ ਦੋ ਕਦਮ ਅੱਗੇ ਹੋ ਕੇ ਇਹ ਸਾਬਤ ਕਰਦਾ ਹੈ ਕਿ ਮੈਂ ਹਾਂ ਸਿੱਖ ਗੁਰੂ ਦਾ। ਕਿਸੇ ਐਸਾ ਨਾ ਕੀਤਾ, ਪ੍ਰਗਟ ਤੌਰ ਤੇ ਕੋਈ ਅੱਗੇ ਨਾ ਹੋਇਆ। ਫਿਰ ਜਿਵੇਂ ਹੋਇਆ ਉਹ ਆਪ ਜਾਣਦੇ ਹੋ। ਤੋ ਕਹਿੰਦੇ ਨੇ ਪਹਿਲੇ ਵਾਂਗ ਦੂਜੇ ਨੂੰ ਵੀ ਪੁੱਛਿਆ, ਕੌਣ ਹੈ, ਕਿੱਥੋਂ ਆਇਆ ਹੈ? ਗੁਰੂ ਮਹਾਰਾਜ ਨੇ ਜਦੋਂ ਇਉਂ ਪੁੱਛਿਆ ਤੇ ਇਹਨੇ ਕਿਹਾ ਜੱਟ ਸ਼੍ਰੇਣੀ ਚੋਂ ਹਾਂ ਤੇ ਹਿੰਦੁਸਤਾਨ ਦੀ ਰਾਜਧਾਨੀ ਚੋਂ ਆਇਆ ਹਾਂ। ਪਹਿਲੇ ਨੇ ਕਿਹਾ ਸੀ ਪੰਜਾਬ ਦੀ ਰਾਜਧਾਨੀ ਚੋਂ ਆਇਆ ਹਾਂ, ਦੂਜਾ ਬੋਲਿਆ ਹਿੰਦੁਸਤਾਨ ਦੀ ਰਾਜਧਾਨੀ ਚੋਂ ਆਇਆ ਹਾਂ। ਮਹਾਰਾਜ ਅੰਦਰੋਂ ਖੁਸ਼ ਲੇਕਿਨ ਬਾਹਰੋਂ ਜਲਾਲ। ਜ਼ਰੂਰਤ ਸੀ, ਕੀ ਹੈ ਤੇਰਾ ਨਾਮ? ਮੈਨੂੰ ਧਰਮਦਾਸ ਕਹਿੰਦੇ ਨੇ ਜਾਂ ਧਰਮਾ। ਮਹਾਰਾਜ ਅੰਦਰੋਂ ਤਾਂ ਖੁਸ਼ ਹੋਏ ਕਿ ਦਇਆ ਦੇ ਨਾਲ ਜਦ ਤੱਕ ਧਰਮ ਨਾ ਰਲੇ ਸੱਚ ਤਾਂ ਪਰ ਜਾਣੀਏ, ਜਾਂ ਸਿੱਖ ਸੱਚੀ ਲੈ ਦਇਆ ਜਾਣੇ ਜੀ ਕੀ। ਦਇਆ ਦੀ ਬੜੀ ਜ਼ਰੂਰਤ ਹੈ, ਕਿਛ ਪੁੰਨ ਦਾਨ ਕਰੇ। ਤੇ ਸਗਲ ਧਰਮ ਮੈਂ ਸ੍ਰੇਸ਼ਟ ਧਰਮ,
ਹਰ ਕੋ ਨਾਮ ਜਪ
ਦਇਆ ਦੇ ਨਾਲ ਧਰਮ ਵੀ ਰਲਣਾ ਜ਼ਰੂਰੀ ਹੈ। ਅੰਦਰੋਂ ਖੁਸ਼ ਨੇ, ਗੁਲਦਸਤਾ ਸੋਹਣਾ ਬਣਦਾ ਹੈ। ਇਹਨੂੰ ਵੀ ਬਾਹੋਂ ਪਕੜਿਆ, ਅੰਦਰ ਲੈ ਗਏ।
ਬਰਛੀ ਸੰਭਲ ਕੇ ਮਾਰ।
ਕਹਿੰਦੇ ਨੇ ਇਹਨੇ ਕੁਛ ਜਲਾਲ ਵਿੱਚ ਆ ਕੇ ਆਖਿਆ, ਮੈਂ ਜੱਟ ਸ਼੍ਰੇਣੀ ਨਾਲ ਤਾਲੁਕ ਰੱਖਦਾ ਹਾਂ, ਕਈ ਵਾਰੀ ਚੰਗਾ ਵਾਰ ਨਾ ਹੋਵੇ ਤੇ ਜੱਟ ਗੱਭਰੂ ਵੱਡਿਓ ਵੀ ਮੁੜ ਕੇ ਫੁੱਟ ਪੈਂਦੇ ਨੇ, ਇਸ ਲਈ ਤੁਹਾਨੂੰ ਵੀ ਆਹਨਾ ਹਾਂ, ਬਰਛੀ ਸੰਭਲ ਕੇ ਮਾਰੋ, ਖੰਜਰ ਕੀ ਚਾਲ ਸੀਖੋ, ਹੋਛਾ ਨਾ ਵਾਰ ਕਰਨਾ ਜੇ ਸਰ ਕਲਮ ਨਾ ਹੋਗਾ। ਗੁਰੂ ਤਾਂ ਚਾਹੁੰਦੇ ਸੀ ਇਦਾਂ ਦੇ ਹਿੰਮਤਾਂ ਵਾਲਿਆਂ ਨੂੰ ਇਕੱਠੇ ਕਰਨਾ। ਇਹਨਾਂ ਕਿਹਾ ਹੋਛਾ ਨਾ ਵਾਰ ਕਰਨਾ ਜੇ ਸਰ ਕਲਮ ਨਾ ਹੋਗਾ। ਮਹਾਰਾਜ ਅੰਦਰੋਂ ਖੁਸ਼ ਪਰ ਬਾਹਰੋਂ ਅੰਜ ਫੜਿਆ, ਇਹਨੂੰ ਵੀ ਅੰਦਰ ਲੈ ਗਏ।
ਐਂ ਝਟਕਾ ਮਾਰਿਆ।
ਠਾਹ ਦੀ ਆਵਾਜ਼ ਹੋਈ। ਪਹਿਲਾਂ ਨਾਲੋਂ ਇੱਕ ਗੱਲ ਵਾਧੂ ਹੋਈ ਕਿ ਲੋਕਾਂ ਨੇ ਵੇਖਿਆ ਤੰਬੂ ਦੇ ਹੇਠੋਂ ਸੱਪ ਵਾਂਗ ਵਲ ਖਾਂਦਾ, ਵਲੇਵੇਂ ਖਾਂਦਾ, ਦੋ ਬੰਦਿਆਂ ਦਾ ਖੂਨ ਬਾਹਰ ਆਇਆ, ਰਤ ਵੇਖੀ, ਵਾਹ ਵਾਹ, ਅੱਜ ਤੋਂ ਪਹਿਲਾਂ ਕਿਸੇ ਐਸਾ ਨਹੀਂ ਕੀਤਾ। ਤੀਜੀ ਵਾਰ ਸਤਿਗੁਰੂ ਆਏ ਤੇ ਸੰਗਤ ਵਿੱਚ ਇਉਂ ਹੋ ਗਿਆ ਜਿਵੇਂ ਕਿਸੇ ਜ਼ਿਮੀਂਦਾਰ ਦੀ ਫਸਲ ਵਿੱਚ ਬਿਮਾਰੀ ਪੈ ਜਾਏ, ਖਾਲੀ ਥਾਂ ਹੋ ਜਾਏ, ਤੌੜ ਪੈ ਜਾਣ, ਕਿਤੇ ਫਸਲ ਹਰੀ ਹੋਵੇ, ਕਿਸੇ ਖੁਸ਼ਕ ਹੋ ਜਾਏ। ਸੰਗਤ ਵਿੱਚੋਂ ਜਿਹੜੇ ਮੌਕਾ ਸ਼ਨਾਸ ਸਨ ਨਾ, ਟਾਈਮ ਸਰਵਰਸ, ਇਬਨੁਲ ਵਕਤ, ਤਿੰਨ ਲਫ਼ਜ਼ ਕਹੇ ਨੇ, ਜਿਹੜਾ ਪਸੰਦ ਆਉਂਦਾ ਤੁਸੀਂ ਚੁਣੋ। ਉਹ ਤਾਂ ਮੌਕਾ ਸ਼ਨਾਸ ਉੱਠ ਕੇ ਚਲੇ ਗਏ ਤੇ ਗੁਰੂ ਨੇ ਪਤਾ ਨਹੀਂ ਅੱਜ ਕੀ ਕਰ ਦੇਣਾ ਹੈ, ਉਹ ਤਾਂ ਉੱਠ ਕੇ ਚਲੇ ਗਏ। ਪਰ ਜਿਹੜੇ ਬੈਠੇ ਸੀ ਉਹਨਾਂ ਵਿੱਚ ਮਹਾਰਾਜ ਜੀ ਨੇ ਫਿਰ ਆ ਕੇ ਹੋਈ ਐਲਾਨ ਕੀਤਾ। ਐਸੀ ਗੱਲ ਆਪ ਤੋਂ ਪਹਿਲੇ ਨੌਂ ਗੁਰੂਆਂ ਨੇ ਕਦੀ ਨਹੀਂ ਸੀ ਕੀਤੀ। ਤੋ ਸਾਧ ਸੰਗਤ ਜੀ, ਇਹ ਕਹਿ ਕੇ ਮੈਂ ਸਮਾਪਤ ਕਰਦਾ ਹਾਂ। ਉਸ ਵੇਲੇ ਦੇ ਇਕੱਠ ਅੰਦਰ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਵੱਲੋਂ ਇੱਕ ਉਚੇਚਾ ਆਫੀਸਰ ਸੀ I D ਦਾ ਵੀ ਬੈਠਾ ਸੀ ਤੇ ਇਹਦਾ ਤਾਲੁਕ ਬਟਾਲੇ ਸ਼ਹਿਰ ਨਾਲ ਹੈ। ਇਹਦਾ ਨਾਂ ਇਤਿਹਾਸ ਨੇ ਸੰਭਾਲਿਆ ਹੈ, ਪਰ ਟੁੱਬੀ ਮਾਰਿਆਂ ਹੀ ਲੱਭਾ ਹੈ ਦਾਸ ਨੂੰ। ਹਕੂਮਤ ਨੇ ਕਿਹਾ ਸੀ ਸਹੀ ਖਬਰ ਰਸਾਨੀ ਕਰਨੀ ਹੈ, ਦੱਸਣਾ ਹੈ ਕਿ ਗੁਰੂ ਦੇ ਇਸ ਇਕੱਠ ਨੂੰ, ਨਾਲੇ ਇਸ ਇਕੱਠ ਨੂੰ ਵਿਘਨ ਪਾਉਣ ਵਾਸਤੇ ਹਰ ਅਨੰਦਪੁਰ ਨੂੰ ਆਉਣ ਵਾਲਾ ਰਸਤਾ ਹਕੂਮਤ ਨੇ ਰੋਕਿਆ ਸੀ। ਦਿੱਲੀ ਦਰਬਾਰ ਵੱਲੋਂ ਵੀ ਰੋਕਾਂ ਸੀ, ਨਾਜ਼ਮੇ ਸਰਹੰਦ ਸੂਬਾ ਸਰਹੰਦ ਵੱਲੋਂ ਵੀ ਰੋਕਾਂ ਸਨ ਵਜ਼ੀਦ ਖਾਂ ਵੱਲੋਂ, ਤੇ ਖਵਾਜਾ ਮਰਦੂਦ ਲਾਹੌਰ ਵੱਲੋਂ ਵੀ, ਸ਼ੇਰ ਅਫਗਨ ਖਾਂ ਸੂਬਾ ਕਸ਼ਮੀਰ ਵੱਲੋਂ ਵੀ, ਤੇ ਪਹਾੜੀ ਰਾਜਿਆਂ ਵੱਲੋਂ ਹਰ ਰਾਹ ਰੋਕਿਆ ਗਿਆ ਸੀ। ਤਾਂ ਵੀ ਰੁਕਾਵਟਾਂ ਨੂੰ ਚੀਰਦਿਆਂ ਹੋਇਆਂ ਅੱਸੀ ਹਜ਼ਾਰ ਦਾ ਇਕੱਠ ਅਨੰਦਪੁਰ ਸਾਹਿਬ ਵਿੱਚ ਹੋਇਆ। ਤੋ ਸਾਧ ਸੰਗਤ ਜੀ, ਗੁਰੂ ਨੇ ਤੀਜੀ ਵੇਰਾਂ ਵੀ ਸਿਰ ਮੰਗਿਆ, ਚੌਥੀ ਵੇਰਾਂ ਵੀ ਮੰਗਿਆ, ਪੰਜਵੀਂ ਵੇਰਾਂ ਵੀ ਮੰਗਿਆ। ਕਰਮਵਾਰ ਹਿੰਮਤ ਰਾਏ ਜੀਵਰ ਜਗਨਨਾਥਪੁਰੀ ਦਾ, ਕਿੱਥੋਂ ਆਇਆ ਹੈ ਜੀ? ਜਗਨਨਾਥਪੁਰੀਓਂ। ਗੁਰੂ ਜੀ ਕਹਿੰਦੇ ਮੈਨੂੰ ਖੁਸ਼ੀ ਹੋਈ ਹੈ, ਅੰਦਰੋਂ ਖੁਸ਼ ਨੇ ਪੇ ਉਹ ਥਾਂ ਹੈ ਜਿੱਥੇ ਪੰਡਿਆਂ ਨੇ ਇੱਕ ਵਾਰੀ ਇਕੱਠੇ ਹੋ ਕੇ ਮੋਢੀ ਬਾਬੇ ਨੂੰ ਕਿਹਾ ਸੀ ਤੂੰ ਆਰਤੀ ਨਹੀਂ ਕੀਤੀ, ਯਾਦ ਹੈ? ਉੜੀਸਾ ਪ੍ਰਾਂਤ ਵਿੱਚ ਆਪਦੇ ਦਾਸਾਂ ਨੂੰ ਤਿੰਨ ਚਾਰ ਬੈਸਾਖੀਆਂ ਤੇ ਉੜੀਸਾ ਜਾਣ ਦਾ ਵੀ ਇਤਫਾਕ ਬਣਿਆ ਹੈ। ਇੱਕ ਪਿਆਰਾ ਉੜੀਸਾ ਤੋਂ ਆਇਆ ਤੇ ਮਹਾਰਾਜ ਉਹਨੂੰ ਵੀ ਅੰਦਰ ਲੈ ਗਏ। ਇਸ ਤਰ੍ਹਾਂ ਲਾਹੌਰ, ਦਿੱਲੀ, ਉੜੀਸਾ, ਬਿਦਰ ਤੇ ਇਸ ਤਰ੍ਹਾਂ ਨਾਲ ਕਰਮਵਾਰ ਭਾਈ ਦਇਆ ਰਾਮ ਦਵਾਰਕਾ, ਪੰਜਵਾਂ ਭਾਈ ਦਵਾਰਕਾ ਤੋਂ ਆਏ। ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਤੇ ਖਿੱਤਿਆਂ ਚੋਂ, ਵੱਖ-ਵੱਖ ਸ਼੍ਰੇਣੀਆਂ ਵਿੱਚੋਂ ਤੇ ਅਮੂਮਨ ਕਾਮਾ ਸ਼੍ਰੇਣੀਆਂ ਵਿੱਚੋਂ ਜਿਨ੍ਹਾਂ ਨੂੰ ਸਮਾਜ ਨੇ ਕੋਈ ਥਾਂ ਨਹੀਂ ਸੀ ਦਿੱਤਾ, ਗੁਰੂ ਦੀ ਤਲਵਾਰ ਦੀ ਭੇਟ ਪੰਜ ਹੋ ਗਏ। ਵਾਹ ਵਾਹ। ਖਬਰ ਰਸਾਂ ਬਟਾਲੇ ਦਾ ਸੀ ਅਹਿਮਦ ਸ਼ਾਹ ਬਟਾਲਵੀ, ਅਹਿਮਦ ਸ਼ਾਹ ਬਟਾਲਵੀ।
ਔਰੰਗਜ਼ੇਬ ਦੇ ਇੱਕ ਖਤ ਵਿੱਚ ਇਹ ਵੀ ਲਿਖਿਆ ਹੈ ਕਿ ਮੈਨੂੰ ਖਬਰ ਆਈ ਹੈ ਕਿ ਗੁਰੂ ਦੇ ਐਲਾਨ ਉੱਤੇ ਪਹਿਲੇ ਦਿਨ ਪੰਜ, ਦੂਜੇ ਦਿਨ ਪੰਜ ਹੋਰ ਤੇ ਫਿਰ ਵੀਹ ਹਜ਼ਾਰ ਨੇ। ਤਕਰੀਬਨ ਹਿੰਦੁਸਤਾਨ ਵਿੱਚ ਉਦੋਂ ਬ੍ਰਾਹਮਣਾਂ ਦੀਆਂ ਦੋ ਹਜ਼ਾਰ ਕੌਮਾਂ ਸੀ ਤੇ ਖੱਤਰੀਆਂ ਦੀਆਂ ਨੌ ਸੌ ਪੰਜਾਹ ਕੌਮਾਂ ਸੀ। ਬਵੰਜਾ ਕੌਮਾਂ ਦੇ ਬੰਦਿਆਂ ਨੇ ਸਨਦਬੱਧ ਹੋ ਕੇ ਗੁਰੂ ਦੇ ਸਾਹਮਣੇ ਸਿਰ ਝੁਕਾ ਦਿੱਤਾ ਤੇ ਵੀਹ ਹਜ਼ਾਰ ਨੇ ਅੰਮ੍ਰਿਤ ਪਾਨ ਕੀਤਾ। ਇਹ ਔਰੰਗਜ਼ੇਬ ਦਾ ਖਬਰ ਰਸਾਨ ਬਟਾਲੇ ਦਾ ਅਹਿਮਦ ਸ਼ਾਹ ਲਿਖਦਾ ਹੈ। ਤਾਂ ਮੈਂ ਇੱਥੇ ਸਮਾਪਤ ਕਰਦਾ ਹਾਂ। ਰਲ ਕੇ ਇੱਕ ਤੁਕ ਕਹੀਏ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਰਾਂ ਦਾ ਕੰਮ ਕੀਤਾ। ਪੰਥ ਦੇ ਵਾਲੀ ਤੇਰੇ ਬਗੈਰ ਇਹ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ।